ਚਲੋ।
ਸਤਿਕਾਰਯੋਗ ਮੁਲਾਜ਼ਮ ਸਾਥੀਓ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਉੱਨੀ ਤਰੀਕ ਨੂੰ ਆਪਾਂ ਜੋ ਇਹ ਸਰਕਾਰ ਆ ਲਗਾਤਾਰ ਮੀਟਿੰਗਾਂ ਤੋਂ ਭੱਜ ਰਹੀ ਸੀ ਤੇ ਜਿਹੜਾ ਪੇ ਸਕੇਲ ਨੇ ਛੇਵਾਂ ਪੇ ਸਕੇਲ ਆਪਣੇ ਉੱਪਰ ਸਹੀ ਤਰੀਕੇ ਨਾਲ ਲਾਗੂ ਨਹੀਂ ਕਰ ਰਹੀ ਸੀ, ਤਾਂ ਉਹਦੇ ਰੋਸ ਵਜੋਂ ਅੱਜ ਆਪਾਂ ਇੱਥੇ ਵਿੱਤ ਮੰਤਰੀ ਹਰਪਾਲ ਚੀਮਾ ਦਾ ਪੁਤਲਾ ਫੂਕਣ ਦਾ ਜਿਹੜਾ ਪ੍ਰੋਗਰਾਮ ਸੰਗਰੂਰ ਵਿਖੇ ਉਹਨਾਂ ਦੀ ਕੋਠੀ ਅੱਗੇ ਰੱਖਿਆ ਹੋਇਆ ਸੀ। ਪਰ ਕੱਲ੍ਹ ਇੱਕ ਬੜੀ ਦੁਖਦਾਇਕ ਘਟਨਾ ਜਿਹੜੀ ਉਹ ਵਾਪਰੀ, ਜਿਹਦੇ ਵਿੱਚ ਸਾਡੇ ਛਿਆਹਠ ਪੈਂਤੀ ਦੇ ਅਧਿਆਪਕ ਜੈਫੀ ਮਾਨਸਾ ਜੀ ਅਚਾਨਕ ਇੱਕ ਐਕਸੀਡੈਂਟ ਦੇ ਵਿੱਚ ਸਾਨੂੰ ਸਦੀਵੀ ਵਿਛੋੜਾ ਜਿਹੜਾ ਉਹ ਦੇ ਗਏ, ਜਿਸ ਕਰਕੇ ਅੱਜ ਅਸੀਂ ਇਹ ਪੁਤਲਾ ਫੂਕਣ ਵਾਲਾ ਜਿਹੜਾ ਪ੍ਰੋਗਰਾਮ ਸੀ ਉਸ ਨੂੰ ਮੁਲਤਵੀ ਕਰਕੇ ਇੱਕ ਰੋਸ ਪੱਤਰ ਜਿਹੜਾ ਪ੍ਰਸ਼ਾਸਨ ਨੂੰ ਦੇ ਕੇ ਆਏ ਆ। ਰੋਸ ਪੱਤਰ ਦੇ ਰੂਪ ਦੇ ਵਿੱਚ ਉਸ ਨੂੰ ਬਦਲ ਦਿੱਤਾ ਗਿਆ ਸੀ। ਤਾਂ ਅਧਿਆਪਕ ਸਾਥੀਓ, ਆ ਹੁਣ ਅਸੀਂ ਕੁਝ ਟਾਈਮ ਪਹਿਲਾਂ ਪ੍ਰਸ਼ਾਸਨ ਨੂੰ ਰੋਸ ਪੱਤਰ ਦੇ ਕੇ ਆਏ ਆ ਤੇ ਉੱਥੇ ਉਹਨਾਂ ਕੋਲੇ ਫਰੰਟ ਵੱਲੋਂ ਇਹ ਨਾਰਾਜ਼ਗੀ ਜ਼ਾਹਰ ਕਰਕੇ ਆਏ ਆ ਕਿ ਅਠਾਈ ਸਤੰਬਰ ਨੂੰ ਜਿਹੜਾ ਪ੍ਰੋਗਰਾਮ ਕੀਤਾ ਸੀ ਉਸ ਦੇ ਵਿੱਚ ਨੌਂ ਤਰੀਕ ਦੀ ਮੀਟਿੰਗ ਦਿੱਤੀ ਸੀ ਵਿੱਤ ਮੰਤਰੀ ਹਰਪਾਲ ਚੀਮਾ ਜੀ ਦੀ, ਉਸ ਤੋਂ ਬਾਅਦ ਚੌਦਾਂ ਤਰੀਕ ਦੀ, ਫਿਰ ਸੋਲਾਂ ਨੂੰ ਕਰ ਦਿੱਤੀ ਗਈ ਤੇ ਹੁਣ ਉਹ ਮੀਟਿੰਗ ਆ ਜਿਹੜੀ ਉਹ ਛੇ ਨਵੰਬਰ ਦੀ ਕਰ ਦਿੱਤੀ ਗਈ ਸੀ, ਜਿਸ ਤੋਂ ਇਹ ਲੱਗ ਰਿਹਾ ਕਿ ਸਰਕਾਰ ਬਿਲਕੁਲ ਵੀ ਸਕੇਲਾਂ ਵਾਲੇ ਮਸਲੇ ਨੂੰ ਲੈ ਕੇ ਸੰਜੀਦਾ ਨਹੀਂ ਹੈਗੀ ਤੇ ਸਰਕਾਰ ਲਗਾਤਾਰ ਜਿਹੜਾ ਹੈਗਾ ਸਕੇਲ ਦੇਣ ਤੋਂ ਭੱਜ ਰਹੀ ਆ। ਅੱਜ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਇਹੀ ਖਬਰਾਂ ਆ ਰਹੀਆਂ ਨੇ ਕਿ ਧੱਕੇ ਦੇ ਨਾਲ ਜਿਹੜਾ ਪੰਜਵਾਂ ਪੇ ਸਕੇਲ ਆ ਉਹ ਲਾਗੂ ਆ ਜਿਹੜਾ ਕੀਤਾ ਜਾ ਰਿਹਾ ਸਾਥੀਓ। ਤਾਂ ਸਾਥੀਓ, ਅੱਜ ਸਖਤ ਇਤਰਾਜ਼ ਆ ਜਿਹੜਾ ਪ੍ਰਸ਼ਾਸਨ ਕੋਲੇ ਜਤਾਇਆ ਗਿਆ ਔਰ ਪੂਰੇ ਫਰੰਟ ਦੇ ਰੂਪ ਵਿੱਚ ਇਸ ਗੱਲ ਦਾ ਵੀ ਐਲਾਨ ਅੱਜ ਕੀਤਾ ਜਾ ਰਿਹਾ ਕਿ ਆਉਣ ਵਾਲੀ ਦੋ ਨਵੰਬਰ ਨੂੰ ਜੋ ਤਰਨਤਾਰਨ ਜਿਮਨੀ ਚੋਣ ਆ ਉਸ ਦੇ ਵਿੱਚ ਫਰੰਟ ਵੱਲੋਂ ਤਕੜਾ ਵਿਰੋਧ ਪ੍ਰਦਰਸ਼ਨ ਜਿਹੜਾ ਸਰਕਾਰ ਦਾ ਉਹ ਕੀਤਾ ਜਾਊਗਾ। ਦੋ ਨਵੰਬਰ ਨੂੰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸਰਕਾਰ ਦੀ ਜਿਹੜੀ ਪੋਲ ਖੋਲ ਰੈਲੀ ਆ ਜਿਹੜੀ ਉਹ ਕੀਤੀ ਜਾਊਗੀ, ਦੱਸਿਆ ਜਾਊਗਾ ਕਿ ਕਿਸ ਤਰ੍ਹਾਂ ਸਰਕਾਰ ਆ ਜਿਹੜੀ ਉਹ ਲਗਾਤਾਰ ਮੁਲਾਜ਼ਮਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਆ। ਉਸ ਤੋਂ ਬਾਅਦ ਸਾਥੀਓ, ਉਸ ਪ੍ਰੋਗਰਾਮ ਤੋਂ ਬਾਅਦ ਤਿਆਰੀਆਂ ਦੇ ਨਾਲ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਸੰਗਰੂਰ ਵਿੱਤ ਮੰਤਰੀ ਦੀ ਕੋਠੀ ਦਾ ਘਿਰਾਓ ਆ ਜਿਹੜਾ ਇੱਕ ਵੱਡੀ ਲਾਮਬੰਦੀ ਕਰਕੇ ਵੱਡੀ ਰੋਸ ਰੈਲੀ ਦੇ ਰੂਪ ਦੇ ਵਿੱਚ ਜਿਹੜਾ ਉਹ ਇੱਥੇ ਕੀਤਾ ਜਾਊਗਾ। ਤਾਂ ਅਸੀਂ ਸਰਕਾਰ ਨੂੰ ਵੀ ਇਹ ਦੱਸ ਦੇਣਾ ਚਾਹੁੰਦੇ ਆ ਵੀ ਜੇਕਰ ਉਹ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਵਾਲੇ ਜਿਹੜੇ ਮੁਲਾਜ਼ਮ ਨੇ, ਜਿਵੇਂ ਕਿ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਦੇ ਫੈਸਲੇ ਆਏ ਨੇ, ਜੇਕਰ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਸਰਕਾਰ ਲਾਗੂ ਨਹੀਂ ਕਰ ਰਹੀ, ਜਿਵੇਂ ਕਿ ਲੱਗ ਰਿਹਾ ਕਿ ਸਰਕਾਰ ਭੱਜ ਰਹੀ ਆ, ਤਾਂ ਆਉਣ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੇ ਸੰਘਰਸ਼ਾਂ ਦੇ ਲਈ ਸਰਕਾਰ ਤਿਆਰ ਰਹੇ, ਕਿਉਂਕਿ ਮੁਲਾਜ਼ਮ ਹੁਣ ਇਸ ਗੱਲਾਂ ਤੋਂ ਅੱਕ ਚੁੱਕੇ ਨੇ। ਇਹ ਕਦੇ ਵੀ ਹਰਗਿਜ਼ ਬਰਦਾਸ਼ਤ ਆ ਜਿਹੜਾ ਉਹ ਨਹੀਂ ਹੋਊਗਾ ਕਿ ਉਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਛੇਵੇਂ ਪੇ ਸਕੇਲ ਤੋਂ ਘੱਟ ਨੇ ਜਿਹੜੀਆਂ ਜਾਂ ਕਿਸੇ ਹੋਰ ਸਕੇਲਾਂ ਦੇ ਵਿੱਚ ਧੱਕੇ ਨਾਲ ਪਾਈਆਂ ਜਾਣ। ਤਾਂ ਅੱਜ ਇਸ ਰੋਸ ਪੱਤਰ ਦੇ ਪ੍ਰੋਗਰਾਮ ਦੇ ਵਿੱਚ ਡੀਟੀਐਫ ਦੇ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਗਿੱਲ ਜੀ ਔਰ ਵੱਖ-ਵੱਖ ਸਾਡੀਆਂ ਫਰੰਟ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ, ਆਗੂ ਸਾਹਿਬਾਨ ਨੇ ਜਿਹੜੇ, ਉਹ ਸ਼ਾਮਲ ਹੋਏ ਸੀ। ਸੋ ਸਾਥੀਓ, ਦੋ ਨਵੰਬਰ ਨੂੰ ਤਿਆਰ ਰਹੋ ਤਰਨਤਾਰਨ ਜਿਮਨੀ ਚੋਣ ਦੇ ਵਿੱਚ। ਉਸ ਤੋਂ ਬਾਅਦ ਇੱਕ ਹੋਰ ਵੱਡਾ ਪ੍ਰੋਗਰਾਮ ਆ ਜਿਹੜਾ ਉਹ ਸੰਗਰੂਰ ਦੇ ਵਿੱਚ ਉਲੀਕ ਦਿੱਤਾ ਜਾਊਗਾ। ਧੰਨਵਾਦ ਸਾਥੀਓ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।